ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਸਫੈਦੇ ਵਿਕਾਊ ਹੈ, ਦੋ ਸੌ ਸੱਠ ਠੌਲਾ, ਦੂਜੀ ਬਾੜ, ਚਾਰ ਸਾਲ ਉਮਰ, ਰਸਤੇ ਦੇ ਨਾਲ ਨਾਲ ਜਲਦੀ ਵਿਕਾਊ ਹੈ।
ਸਫੈਦਾ ਵਿਕਾਊ ਹੈ ਜੀ। ਏਰੀਆ ਪਿੰਡ ਕਮੋਰ, ਫਤਿਹਗੜ੍ਹ ਸਾਹਿਬ ਨੇੜੇ ਚੁੰਨੀ ਕਲਾਂ, ਨਾਮ ਹਰਦੇਵ ਸਿੰਘ ਸਨ ਆਫ ਗੁਰਨਾਮ ਸਿੰਘ। ਅਠਾਨਵੇਂ ਇੱਕ ਸੌ ਛਪੰਜਾ ਪੈਂਤੀ ਅੱਠ ਸੌ ਬੱਤੀ, ਅਠਾਨਵੇਂ ਇੱਕ ਸੌ ਛਪੰਜਾ ਪੈਂਤੀ ਅੱਠ ਸੌ ਬੱਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਿਹੜਾ ਸਫੈਦਾ ਗਾ ਖਰੀਦ ਸਕਦੇ ਹੋ ਜੀ। ਇਹ ਵੀਰ ਦਾ ਨੰਬਰ ਇੱਕ ਵਾਰੀ ਫੇਰ ਨੋਟ ਕਰ ਲਓ, ਅਠਾਨਵੇਂ ਇੱਕ ਸੌ ਛਪੰਜਾ ਪੈਂਤੀ ਅੱਠ ਸੌ ਬੱਤੀ। ਟੋਕੇ ਵਾਲੀ ਮਸ਼ੀਨ ਵਿਕਾਊ ਹੈ ਜੀ। ਟੋਕੇ ਵਾਲੀ ਮਸ਼ੀਨ ਵਿਕਾਊ ਹੈ ਜੀ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੀ ਮਸ਼ੀਨ ਹੈ। ਏਰੀਆ ਪਿੰਡ ਦੇਵਤਵਾਲ, ਲੁਧਿਆਣਾ ਨੇੜੇ ਮੁੱਲਾਪੁਰ। ਰੇਟ ਹੈ ਜੀ ਵੀਹ ਹਜ਼ਾਰ ਰੁਪਏ, ਵੀਹ ਹਜ਼ਾਰ ਰੁਪਏ ਰੇਟ ਰੱਖੇ ਗਿਆ ਜੀ। ਚੁਰਾਨਵੇਂ ਛੇ ਸੌ ਬਿਆਲੀ ਤਿਹੱਤਰ ਅੱਠ ਸੌ ਇਕੱਤੀ, ਚੁਰਾਨਵੇਂ ਛੇ ਸੌ ਬਿਆਲੀ ਤਿਹੱਤਰ ਅੱਠ ਸੌ ਇਕੱਤੀ, ਇਸ ਨੰਬਰ ਤੇ ਫੋਨ ਕਰਕੇ ਟੋਕੇ ਵਾਲੀ ਮਸ਼ੀਨ ਵੀਹ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਨਿਊ ਹਾਲੈਂਡ ਦੇ ਵੇਟ ਵਿਕਾਊ ਨੇ ਜੀ। ਨਿਊ ਹਾਲੈਂਡ ਦੇ ਵੇਟ ਵਿਕਾਊ ਨੇ, ਵੇਟ ਹੈਗਾ ਜੀ ਪਚਵੰਜਾ ਕਿਲੋ ਪਰ ਪੀਸ। ਤਿਹੱਤਰ ਚਾਰ ਸੌ ਸੱਤ ਇਕਿਆਸੀ ਜ਼ੀਰੋ ਸਤਾਹਠ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਦਿਨ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਜਲਦ ਹੀ ਤੁਹਾਡੇ ਕੋਲੇ ਪਹੁੰਚ ਸਕੇ। swift ਡਿਜ਼ਾਇਰ ਗੱਡੀ ਵਿਕਾਊ ਹੈ ਜੀ, ਲਾਸਟ ਮਾਡਲ ਦੋ ਹਜ਼ਾਰ ਤੇਰਾਂ, ਏਰੀਆ ਪਿੰਡ ਜੋਗਾ ਮਾਨਸਾ, ਸਾਫ਼ ਕੰਡੀਸ਼ਨ ਦੀ ਗੱਡੀ ਹੈ, ਕੋਈ ਐਕਸੀਡੈਂਟ ਨਹੀਂ ਜੀ। ਇੰਜਨ ਗੇਅਰ ਸਾਰਾ ਕੁਝ ਗੱਡੀ ਦਾ ਓਕੇ, ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ। ਦੋ ਲੱਖ ਪਚੱਤਰ ਹਜ਼ਾਰ ਰੁਪਏ ਰੇਟ ਰੱਖੇ ਗਿਆ, ਲਾਸਟ ਮਾਡਲ ਤੇਰਾਂ ਜੀ। ਅਠਾਸੀ ਸੱਤ ਸੌ ਉਨੱਤੀ ਚੌਦਾਂ ਪੰਜ ਸੌ ਇਕਾਨਵੇਂ, ਇਸ ਨੰਬਰ ਤੇ ਫੋਨ ਕਰਕੇ swift ਡਿਜ਼ਾਇਰ ਗੱਡੀ ਲਾਸਟ ਮਾਡਲ ਦੋ ਹਜ਼ਾਰ ਤੇਰਾਂ, ਦੋ ਲੱਖ ਪਚੱਤਰ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ। ਮਹਿੰਦਰਾ ਪੰਜ ਸੌ ਪਚੱਤਰ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਪੰਜ ਮਾਡਲ, P B zero ਦੋ ਨੰਬਰ, ਏਰੀਆ ਸ਼੍ਰੀ ਹਰਗੋਬਿੰਦਪੁਰ, ਨਵੇਂ ਟਾਇਰ ਨੇ, ਦੋ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ। ਬਾਕੀ ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ, ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰਕੇ ਖਰੀਦੋ। ਇਕਿਆਸੀ ਚਾਰ ਸੌ ਉਣਹੱਤਰ ਉਨੱਤੀ ਤਿੰਨ ਸੌ ਸਤਾਨਵੇਂ ਇਹ ਵੀਰ ਦਾ ਨੰਬਰ ਹੈ, ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਮਹਿੰਦਰਾ ਟਰੈਕਟਰ ਦੀ ਡੀਲ ਹੈ ਜਿਹੜੀ ਦੋ ਲੱਖ ਅੱਸੀ ਹਜ਼ਾਰ ਚ ਕਰ ਸਕਦੇ ਹੋ। ਐਚ ਐਮ ਟੀ ਪੈਂਹਠ ਬਾਈ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ, ਸਾਰਾ ਓਰੀਜਨਲ ਹੈ ਟਰੈਕਟਰ ਜੀ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ, ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ। ਐ ਟਰੈਕਟਰ ਦੀ ਕੱਲੀ ਕੱਲੀ ਕੰਡੀਸ਼ਨ ਦਿਖਾਈ ਹੈ, ਤੁਸੀਂ ਦੇਖ ਸਕਦੇ ਹੋ ਜੀ। ਬਹੁਤ ਸੋਹਣੀ ਵੀਡੀਓ ਬਣਾਈ ਹੈ ਤੇ ਤੁਸੀਂ ਵੀ ਸਾਨੂੰ ਕਿਸੇ ਵੀ ਤਰ੍ਹਾਂ ਦੀ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ।
ਇੰਜਨ ਗੇਅਰ ਦੀ ਵੀ ਫੁੱਲ ਗਾਰੰਟੀ ਦਿੱਤੀ ਹੈ ਜੀ। ਪੰਜਾਬ ਨੰਬਰ ਹੈ, ਸਾਰਾ ਟਰੈਕਟਰ ਓਰੀਜਨਲ ਹੈ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਪੈਂਹਠ ਵਾਈ ਐਚ ਐਮ ਟੀ tractor ਹੈ ਇਹ। ਤਿੰਨ ਲੱਖ ਨੱਬੇ ਹਜ਼ਾਰ ਰੁਪਏ ਰੇਟ ਰੱਖੇ ਗਿਆ। ਬਾਕੀ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ, ਅਠਾਨਵੇਂ ਪੰਜ ਸੌ ਪੰਜਾਹ ਤੇਤੀ ਜ਼ੀਰੋ ਛੱਤੀ, ਅਠਾਨਵੇਂ ਪੰਜ ਸੌ ਪੰਜਾਹ ਤੇਤੀ ਜ਼ੀਰੋ ਛੱਤੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਹੈ ਜਿਹੜਾ ਖਰੀਦ ਸਕਦੇ ਹੋ। ਤੇ ਵੀਡੀਓ ਬਹੁਤ ਵਧੀਆ ਬਣਾਈ ਹੋਈ ਹੈ ਤੇ ਤੁਸੀਂ ਵੀ ਸਾਨੂੰ ਕਿਸੇ ਵੀ ਤਰ੍ਹਾਂ ਦੀ ਵੀਡੀਓ ਬਣਾ ਕੇ ਇਸ ਤਰ੍ਹਾਂ ਸਾਡਾ WhatsApp number video ਥੱਲੇ ਚੱਲਦਾ ਰਹਿੰਦਾ ਹੈ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਐਡ ਕਰਵਾਉਣ ਦੇ ਲਈ ਇਸ ਨੰਬਰ ਤੇ ਵੀਡੀਓ ਬਣਾ ਕੇ ਪੰਜ ਸੱਤ ਫੋਟੋਆਂ, ਪ੍ਰੋਪਰ ਜਾਣਕਾਰੀ ਤੁਸੀਂ ਸਾਨੂੰ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਇਹ tractor mela channel, Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ। ਇਸ ਵੀਰ ਨੇ ਸਾਰੇ ਸੰਦ ਵਿਕਾਊ ਕਰਤੇ ਜੀ, ਖੇਤੀਬਾੜੀ ਵਾਲੇ ਸੰਦ ਸਮੇਤ ਟਰੈਕਟਰ। ਪੈਸਿਆਂ ਦੀ ਲੋੜ ਸੀ, ਇਸ ਕਰਕੇ ਵੇਚ ਰਹੇ ਨੇ ਜੀ। ਮਹਿੰਦਰਾ ਦੋ ਸੌ ਪਚੱਤਰ ਟਰੈਕਟਰ ਵਿਕਾਊ, ਉੱਨੀ ਸੌ ਬਾਨਵੇਂ model, music system, fibre hood ਲੱਗਿਆ ਜੀ, ਸਪਰੇਅ ਪੰਪ ਹਜ਼ਾਰ ਲੀਟਰ ਦਾ, ਨੌ ਹਲ ਪੂਰੇ ਹੈਵੀ, ਸੁਹਾਗਾ ਬਾਰਾਂ ਫੁੱਟਾ ਟਾਇਰਾਂ ਵਾਲਾ ਜੀ। ਪੈਸਿਆਂ ਦੀ ਲੋੜ ਕਰਕੇ ਹੀ ਵੇਚ ਰਹੇ ਨੇ। ਨੰਬਰ ਜਿਹੜਾ ਵੀਰ ਦਾ ਤੁਸੀਂ ਨੋਟ ਕਰ ਲਓ ਜੀ, ਅਠਾਸੀ ਚਾਰ ਸੌ ਛਿਹੱਤਰ ਸਤਾਈ ਸੱਤ ਸੌ ਪੈਂਤੀ, ਅਠਾਸੀ ਚਾਰ ਸੌ ਛਿਹੱਤਰ ਸਤਾਈ ਸੱਤ ਸੌ ਪੈਂਤੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦੇ ਖੇਤੀਬਾੜੀ ਵਾਲੇ ਸੰਦ ਸਮੇਤ ਟਰੈਕਟਰ ਖਰੀਦ ਸਕਦੇ ਹੋ। ਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਜੀ, ਸਾਰੇ ਵੀਰ ਨੇ ਦਿਖਾਏ ਹੋਏ ਨੇ ਤੇ ਇਸ ਨੰਬਰ ਤੇ ਵੀਰ ਦੇ ਨਾਲ ਕਾਲ ਕਰਕੇ ਤੁਸੀਂ ਸਾਰੇ ਖਰੀਦ ਸਕਦੇ ਹੋ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਕਿ ਜਲਦੀ ਸੇਲ ਹੋ ਸਕਣ। ਲੋ ਜੀ, ਇੱਕ ਹੋਰ ਤੁਹਾਡੇ ਲਈ ਜ਼ਮੀਨ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਾਰੀ ਜਾਣਕਾਰੀ ਦਿੱਤੀ ਜਾਊਗੀ, ਵੀਡੀਓ ਦੇ ਨਾਲ ਬਣੇ ਰਹੋ। ਪੈਂਤੀ ਵਿੱਘੇ ਜ਼ਮੀਨ ਵਿਕਾਊ ਆ, ਮੋਟਰ ਤੇ ਢਾਣੀ ਬਣੀ ਹੋਈ ਹੈ ਜੀ। ਜਨਰਲ ਕੈਟਾਗਰੀ, ਪੱਚੀ ਵਿੱਘੇ 'ਚ ਖਜੂਰ ਲੱਗਿਆ ਜੀ, ਫਰੂਟ ਚਾਲੂ ਹੈ। ਪੈਂਤੀ ਵਿੱਘੇ 'ਚ ਡ੍ਰਿਪ ਸਿਸਟਮ ਲੱਗਿਆ। ਰੇਲਵੇ ਸਟੇਸ਼ਨ ਤੋਂ ਇੱਕ ਕਿਲੋਮੀਟਰ ਰੇਲਵੇ ਲਾਈਨ ਦੇ ਨਾਲ ਪਿੰਡ ਹੈਗਾ ਜੀ ਮਹਾਜਨ ਬੀਕਾਨੇਰ। ਰੇਟ ਹੈ ਜੀ ਛੇ ਲੱਖ ਰੁਪਏ ਵਿੱਘੇ ਦੀ ਡਿਮਾਂਡ, ਛੇ ਲੱਖ ਰੁਪਏ ਵਿੱਘੇ ਦੀ ਡਿਮਾਂਡ ਰੱਖੀ ਗਈ ਹੈ ਜੀ। ਬਾਕੀ ਕੋਈ ਵੀ ਵੀਰ ਪੰਜਾਬ ਦਾ ਖਰੀਦਣਾ ਚਾਹੁੰਦਾ ਹੋਵੇ, ਪੰਜਾਬ ਹਰਿਆਣਾ ਦਾ ਕੋਈ ਵੀ ਵੀਰ, ਸਿੱਧੀ ਨਾ ਹੁੰਦੀ ਹੈ ਜੀ, ਪੰਜਾਬ ਹਰਿਆਣੇ ਦੇ ਬੰਦੇ ਦੇ ਨਾਲ ਸਿੱਧੀ ਜ਼ਮੀਨ ਨਾ ਹੋਣ ਵਾਲੀ ਹੈ ਤੇ ਤੁਸੀਂ ਇਸ ਵੀਰ ਦੇ ਨਾਲ ਸੰਪਰਕ ਕਰ ਸਕਦੇ ਹੋ। ਜ਼ਮੀਨ ਹੈ ਜਿਹੜੀ ਪੈਂਤੀ ਵਿੱਘੇ ਛੇ ਲੱਖ ਨੂੰ ਵਿੱਘੇ ਦੇ ਹਿਸਾਬ ਨਾਲ ਖਰੀਦ ਸਕਦੇ ਹੋ। ਨੰਬਰ ਵੀਰ ਦਾ ਨੋਟ ਕਰ ਲਓ ਜੀ, ਅਠਾਨਵੇਂ ਛੇ ਸੌ ਸੰਤਾਲੀ ਅੱਸੀ ਹਜ਼ਾਰ, ਅਠਾਨਵੇਂ ਛੇ ਸੌ ਸੰਤਾਲੀ ਅੱਸੀ ਹਜ਼ਾਰ, ਇਹ ਵੀਰ ਦਾ ਨੰਬਰ ਹੈ ਜੀ। ਇਸ ਨੰਬਰ ਤੇ ਕਾਲ ਕਰਕੇ ਪੈਂਤੀ ਵਿੱਘੇ ਜ਼ਮੀਨ ਛੇ ਲੱਖ ਨੂੰ ਵਿੱਘਾ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਵੀਡੀਓ ਪਸੰਦ ਆਈ ਤਾਂ ਅੱਗੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ ਚਾਹੀਦੇ ਨੇ, ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਤੇ ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਜੀ, ਕਈ ਵੀਰਾਂ ਦੇ ਰੇਟ ਬਹੁਤ ਜ਼ਿਆਦਾ ਹੁੰਦੇ ਨੇ। ਸੋ ਵੀਰਾਂ ਨੂੰ ਬੇਨਤੀ ਹੈ, ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ। ਤੇ ਜਿਹੜੇ ਵੀ ਐਡ ਕਰਵਾਉਣ ਦੇ ਲਈ ਸਾਨੂੰ ਵੀਡੀਓ ਜਾਂ ਫੋਟੋਆਂ ਭੇਜਦੇ ਨੇ, ਉਹਨਾਂ ਵੀਰਾਂ ਨੂੰ ਬੇਨਤੀ ਨਾਲ ਨਾਲ ਜਾਣਕਾਰੀ ਵੀ ਪ੍ਰੋਪਰ ਭੇਜਿਆ ਕਰੋ, ਪੂਰਾ ਐਡਰੈਸ ਦਿਆ ਕਰੋ ਜੀ। ਤੇ ਖਾਸ ਕਰ ਜ਼ਮੀਨਾਂ ਵਾਲੇ ਵੀਰਾਂ ਨੂੰ ਬੇਨਤੀ ਹੈ, ਜਦੋਂ ਵੀ ਤੁਸੀਂ ਜ਼ਮੀਨ ਦੀ ਵੀਡੀਓ ਬਣਾਉਂਦੇ ਹੋ ਜੀ, ਤਾਂ ਉਹਦੇ ਵਿੱਚ ਤੁਹਾਡੇ ਜ਼ਮੀਨ ਨੂੰ ਕੋਈ ਰਸਤਾ ਜਾਂਦਾ ਜਾਂ ਕੋਈ ਤੁਹਾਡੇ ਮਤਲਬ ਪਾਣੀ ਦਾ ਕੀ ਸਾਧਨ ਹੈ, ਇਹ ਸਾਰਾ ਕੁਝ ਵੀਡੀਓ ਦੇ ਵਿੱਚ ਦਿਖਾ ਕੇ ਉਸ ਤੋਂ ਬਾਅਦ ਸਾਨੂੰ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਇਸ ਨੰਬਰ ਤੇ WhatsApp ਕਰ ਸਕਦੇ ਹੋ, ਤੁਹਾਡੀ ਐਡ ਚਲਾ ਦਿੱਤੀ ਜਾਊਗੀ ਜੀ। ਸੋ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਉਮੀਦ ਹੈ ਤੁਸੀਂ ਅੱਗੇ ਤੋਂ ਵੀ ਏਦਾਂ ਹੀ ਸਪੋਰਟ ਕਰੋਗੇ। ਜਲਦੀ ਵੀਡੀਓ ਨੂੰ ਸ਼ੇਅਰ ਲਾਈਕ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ tractor mela and Facebook page ਖੇਤੀ ਖਬਰ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।